ਤੁਹਾਡੇ ਬਾਥਰੂਮ ਦੇ ਵਿੱਚੋਂ ਬੜੀ ਤਿੱਖੀ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ। ਬਾਥਰੂਮ ਦੀ ਜਿਹੜੀ ਧਾਰ ਹੈ, ਉਹ ਵੀ ਪਤਲੀ ਪੈ ਜਾਂਦੀ ਹੈ। ਮੁੱਖ ਕਾਰਨ ਹੁੰਦਾ ਜ਼ਿਆਦਾ ਦੇਰ ਤੁਸੀਂ ਲੰਮਾ ਸਾਈਕਲ ਚਲਾ ਲਿਆ। ਤੁਸੀਂ ਇੱਕ ਟੱਬ ਪਾਣੀ ਦਾ ਲੈ ਕੇ ਉਸੇ ਪਾਣੀ 'ਚ ਜਾਂ ਫਿਰ ਨਾਰਮਲ ਪਾਣੀ ਦੇ ਵਿੱਚ ਸ਼ਾਮ ਨੂੰ ਪੰਦਰਾਂ ਕੁ ਮਿੰਟ ਤੁਸੀਂ ਉਸ ਦੇ ਵਿੱਚ ਬੈਠ ਜਾਇਆ ਕਰੋ। ਆਪਰੇਸ਼ਨ ਕਰਾਉਣ ਤੋਂ ਪਹਿਲਾਂ ਇੱਕ ਵਾਰੀ ਆ ਕੇ ਸਾਨੂੰ ਜ਼ਰੂਰ ਮਿਲੋ। ਤਾਂ ਤੁਸੀਂ ਸਾਡੇ ਤੋਂ ਸਿਰਫ ਦਸ ਤੋਂ ਪੰਦਰਾਂ ਦਿਨ ਵਾਲੀ ਇਹ ਦਵਾਈ ਲੈ ਸਕਦੇ ਹੋ, ਜਿਸ ਦੇ ਨਾਲ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talanian YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪ੍ਰੋਸਟੇਟ ਗਲੈਂਡਸ ਬਾਰੇ, ਗਦੂਦਾਂ ਬਾਰੇ। ਸੋ ਦੋਸਤੋ, ਆਪਣੀ ਜਿਹੜੀ ਬਾਥਰੂਮ ਵਾਲੀ ਥੈਲੀ ਹੁੰਦੀ ਹੈ, ਉਸ ਦੇ ਨੀਚੇ ਦੋ ਗ੍ਰੰਥੀਆਂ ਹੁੰਦੀਆਂ, ਜਿਨ੍ਹਾਂ ਨੂੰ ਪ੍ਰੋਸਟੇਟ ਜਾਂ ਫਿਰ ਗਦੂਦ ਕਿਹਾ ਜਾਂਦਾ ਹੈ। ਇਹਨਾਂ ਦੇ ਵਧਣ ਨਾਲ ਕੀ ਕੀ ਸਮੱਸਿਆਵਾਂ ਆਉਂਦੀਆਂ ਹੈ, ਕਿਸ ਤਰੀਕੇ ਨਾਲ ਆਪਾਂ ਪਤਾ ਕਰ ਸਕਦੇ ਹਾਂ ਕਿ ਤੁਹਾਡੇ ਪ੍ਰੋਸਟੇਟ ਜਿਹੜੇ ਗਦੂਦ ਹੈ ਵਧੇ ਹੋਏ ਹੈ। ਸੋ ਅੱਜ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਵਾਂਗੇ ਤੇ ਕੀ ਇਸ ਦਾ ਇਲਾਜ, ਜਿਹੜਾ ਘਰੇਲੂ ਇਲਾਜ ਆਪਾਂ ਕੀ ਕਰ ਸਕਦੇ ਹਾਂ, ਜਾਂ ਫਿਰ ਤੁਹਾਨੂੰ ਨਜ਼ਦੀਕੀ ਤੁਸੀਂ ਕਿਸੇ ਆਪਣੇ ਮੈਡੀਕਲ ਜਿਹੜਾ ਤੁਹਾਡਾ ਸਲਾਹਕਾਰ ਹੈ, ਕੋਈ ਡਾਕਟਰ ਹੈਗਾ ਹੈ, ਤੁਸੀਂ ਉਹਨਾਂ ਨਾਲ ਵੀ ਸਲਾਹ ਕਰ ਸਕਦੇ ਹੋ, ਸਾਡੇ ਕੋਲ ਆ ਸਕਦੇ ਹੋ, ਮੈਡੀਸਨ ਲੈ ਸਕਦੇ ਹੋ, ਸਲਾਹ ਲੈ ਸਕਦੇ ਹੋ। ਸੋ ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ, ਪਤਾ ਹੈਗਾ ਪੁਰਾਣਾ ਬੱਸ ਸਟੈਂਡ, ਨੇੜੇ Teja Singh petrol pump, G T road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਹੁੰਦਾ ਹੈ। ਤੁਸੀਂ ਨੌ ਤੋਂ ਪੰਜ ਮਿਲ ਸਕਦੇ ਹੋ, ਆ ਕੇ ਮੈਡੀਸਨ ਲੈ ਸਕਦੇ ਹੋ, ਸਲਾਹ ਲੈ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ prostate gland ਗਦੂਦਾਂ ਦੀ ਸਮੱਸਿਆ ਆਈ ਹੋਈ ਹੈ ਤੇ ਤੁਹਾਨੂੰ ਨਹੀਂ ਸਮਝ ਆ ਰਿਹਾ ਕਿ ਅਸੀਂ ਕਿਸ ਤਰੀਕੇ ਨਾਲ ਪਤਾ ਕਰੀਏ ਕਿ ਸਾਨੂੰ ਇਹ ਸਮੱਸਿਆ ਹੈ ਜਾਂ ਨਹੀਂ ਹੈ, ਇਸ ਦੇ ਮੈਂ ਤੁਹਾਨੂੰ ਸਿੰਪਟਮਸ ਦੱਸਣ ਲੱਗਿਆ, ਤੁਸੀਂ ਨੋਟ ਕਰ ਸਕਦੇ ਹੋ, ਤੁਸੀਂ ਫੀਲ ਕਰ ਸਕਦੇ ਹੋ ਕਿ ਤੁਹਾਨੂੰ ਇਦਾਂ ਦੀ ਜਾਂ ਤੁਹਾਡੇ ਪਰਿਵਾਰਕ ਕਿਸੇ ਮੈਂਬਰ ਨੂੰ ਇਹ ਸਮੱਸਿਆ ਤਾਂ ਨਹੀਂ ਹੈਗੀ। ਇਸ ਦੇ ਵਿੱਚ ਕੀ ਹੁੰਦਾ ਕਿ prostate gland ਜਿਹੜੇ ਗਦੂਦ ਜਦੋਂ ਇਹ ਵੱਧ ਜਾਂਦੇ ਆ, ਤੁਹਾਨੂੰ ਮੈਂ ਨਾਲ ਫੋਟੋ ਲਾ ਦਿਆਂਗਾ, ਤੁਸੀਂ ਦੇਖ ਸਕਦੇ ਹੋ। ਜਦੋਂ ਇਹ prostate gland ਗਦੂਦ ਵੱਧ ਜਾਂਦੇ ਆ ਤਾਂ ਜਿਹੜੀ ਬਾਥਰੂਮ ਵਾਲੀ ਨਾੜੀ ਹੁੰਦੀ ਆ, ਉਹ ਇਹਨਾਂ ਗਦੂਦਾਂ ਦੇ ਵਿੱਚ ਦੀ ਹੋ ਕੇ ਆਉਂਦੀ ਹੈ ਤੇ ਇਹਨਾਂ ਦਾ ਕੰਮ ਹੁੰਦਾ ਗਦੂਦਾਂ ਦਾ ਇੱਕ ਤਰਲ ਪਦਾਰਥ ਆਪਣੇ ਵਿੱਚੋਂ ਰਿਲੀਜ਼ ਕਰਦੇ ਆ। ਉਹ ਤਰਲ ਪਦਾਰਥ ਜਿਹੜਾ ਆਪਣੇ ਸ਼ੁਕਰਾਣੂ ਨੂੰ ਅੱਗੇ ਤੱਕ ਜਾਣ ਦੇ ਵਿੱਚ ਮਦਦ ਕਰਦਾ ਹੈ, ਜਿਸ ਦੇ ਨਾਲ ਸ਼ੁਕਰਾਣੂ ਐਂਡ ਤੱਕ ਪਹੁੰਚ ਕੇ ਇੱਕ ਬੱਚੇ ਦੇ ਰੂਪ ਦੇ ਵਿੱਚ ਆਪਾਂ ਨੂੰ ਬਾਅਦ ਦੇ ਵਿੱਚ ਦੇਖਦੇ ਆ। ਸੋ ਇਸ ਜਾਣਕਾਰੀ ਜਿਹੜੀ ਗਦੂਦਾਂ ਵਾਸਤੇ ਮੈਂ ਤੁਹਾਨੂੰ ਦੇਣ ਲੱਗਿਆ, ਜੇਕਰ ਤੁਹਾਡੀ prostate gland ਵਧੇ ਹੋਏ ਆ ਤਾਂ ਤੁਹਾਡੀ ਜਿਹੜੀ ਬਾਥਰੂਮ ਵਾਲੀ ਨਾੜੀ ਹੈ ਉਹ ਕੁੱਟੀ ਜਾਂਦੀ ਹੈ, ਜਿਸ ਤੋਂ ਬਾਅਦ ਤੁਹਾਨੂੰ ਬਾਥਰੂਮ ਕਰਨ ਤੋਂ ਬਾਅਦ ਤੁਪਕਾ ਤੁਪਕਾ ਬਾਥਰੂਮ ਆਈ ਜਾਂਦਾ ਹੈ। ਕਈ ਵਾਰੀ ਕੀ ਹੁੰਦਾ ਕਿ ਬਾਥਰੂਮ ਕਰਨ ਤੋਂ ਬਾਅਦ ਬੜਾ ਤਿੱਖਾ ਦਰਦ ਹੁੰਦਾ ਹੈ, ਬਾਥਰੂਮ ਦੀ ਸਟਾਰਟਿੰਗ 'ਚ ਵੀ ਦਰਦ ਹੁੰਦਾ ਹੈ, ਜਾਂ ਫਿਰ ਤੁਹਾਡੇ ਬਾਥਰੂਮ ਦੇ ਵਿੱਚੋਂ ਬੜੀ ਤਿੱਖੀ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ ਤੇ ਬਾਥਰੂਮ ਦੀ ਜਿਹੜੀ ਧਾਰ ਹੈ ਉਹ ਵੀ ਪਤਲੀ ਪੈ ਜਾਂਦੀ ਹੈ। ਸੋ ਐਦਾਂ ਦੇ ਸਿੰਪਟਮਸ ਹੁੰਦੇ ਆ ਇਹ ਜਿਹੜੇ ਨੂੰ ਕਿਸੇ ਨੂੰ ਗਦੂਦਾਂ ਦੀ ਪ੍ਰੋਬਲਮ ਹੁੰਦੀ ਹੈ। ਇਹ ਸਮੱਸਿਆ ਆਉਂਦੀ ਕਿਉਂ ਹੈ, ਇਸ ਦੇ ਪਿੱਛੇ ਕੀ ਕਾਰਨ ਹੈ? ਇਸ ਦੇ ਵਾਸਤੇ ਜਿਹੜਾ ਮੁੱਖ ਕਾਰਨ ਹੁੰਦਾ ਉਹ ਹੁੰਦਾ ਕਿ ਜ਼ਿਆਦਾ ਦੇਰ ਤੁਸੀਂ ਲੰਮਾ ਸਾਈਕਲ ਚਲਾ ਲਿਆ, ਜਿਨ੍ਹਾਂ ਨੂੰ ਆਦਤ ਨਹੀਂ ਹੈਗੀ, ਜਾਂ ਫਿਰ ਤੁਸੀਂ ਕਿਸੇ ਹਾਰਡ ਸੀਟ ਜਿੱਦਾਂ ਫੱਟੇ ਵਗੈਰਾ ਤੇ ਤੁਸੀਂ ਜ਼ਿਆਦਾ ਦੇਰ ਬੈਠਦੇ ਹੋ, ਉਹਦੇ ਕਰਕੇ ਵੀ ਦਿੱਕਤ ਆ ਜਾਂਦੀ ਹੈ।
ਇੱਦਾਂ ਦੇ ਕੁਛ ਸਿੰਪਟਮਸ ਹੁੰਦੇ ਆ ਜਿਨ੍ਹਾਂ ਕਰਕੇ ਇਹ ਜ਼ਿਆਦਾ ਸਮੱਸਿਆ ਹੁੰਦੀ ਹੈ, ਮਤਲਬ ਕਿ ਹਾਰਡ ਸੀਟ ਯੂਜ਼ ਕਰਨ ਨਾਲ ਜਾਂ ਫਿਰ ਲੰਮਾ ਸਾਈਕਲ ਚਲਾਉਣ ਨਾਲ ਜਾਂ ਫਿਰ ਤੁਸੀਂ ਇੱਕ ਪੋਜੀਸ਼ਨ ਦੇ ਉੱਤੇ ਜ਼ਿਆਦਾ ਦੇਰ ਬੈਠਦੇ ਹੋ, ਉਹਨਾਂ ਦੇ ਨਾਲ ਇਹ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਜੇਕਰ ਇਸ ਦੇ ਇਲਾਜ ਦੀ ਗੱਲ ਕਰੀਏ, ਇਸ ਦੇ ਇਲਾਜ ਅਕਸਰ ਤਿੰਨ ਤਰੀਕੇ ਨਾਲ ਕੀਤੇ ਜਾਂਦੇ ਆ। ਇੱਕ ਹੁੰਦਾ ਕਿ ਤੁਸੀਂ ਕੋਈ ਮੈਡੀਸਨ ਲੈ ਲਓ, ਦੂਸਰਾ ਹੁੰਦਾ ਕਿ ਤੁਸੀਂ ਕੋਈ ਥੈਰੇਪੀ ਲੈ ਲਓ, ਤੀਸਰਾ ਤਰੀਕਾ ਹੁੰਦਾ ਜੀ ਕਿ ਇਸ ਦਾ ਆਪਰੇਸ਼ਨ ਕਰਕੇ ਇਸ ਸਮੱਸਿਆ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਪਰ ਮੈਂ ਤੁਹਾਨੂੰ ਸਲਾਹ ਦੇਣੀ ਚਾਹਾਂਗਾ ਕਿ ਜੇਕਰ ਤੁਹਾਨੂੰ ਸਮੱਸਿਆ ਹੈਗੀ ਹੈ, ਤੁਹਾਨੂੰ ਕਿਸੇ ਨੇ ਆਪਰੇਸ਼ਨ ਵਾਸਤੇ ਰੈਕਮੈਂਡ ਕੀਤਾ ਹੈ, ਆਪਰੇਸ਼ਨ ਕਰਾਉਣ ਤੋਂ ਪਹਿਲਾਂ ਇੱਕ ਵਾਰੀ ਆ ਕੇ ਸਾਨੂੰ ਜ਼ਰੂਰ ਮਿਲੋ। ਸਿਰਫ ਦਸ ਤੋਂ ਪੰਦਰਾਂ ਦਿਨਾਂ ਦੀ ਮੈਡੀਸਨ ਦੇਵਾਂਗੇ, ਜਿਸ ਦੇ ਨਾਲ ਤੁਹਾਨੂੰ ਪੂਰਨ ਤੌਰ ਤੇ ਇਸ ਬਿਮਾਰੀ ਤੋਂ ਛੁਟਕਾਰਾ ਮਿਲ ਜਾਏਗਾ। ਸੋ ਟਰਾਈ ਕਰ ਸਕਦੇ ਹੋ ਜੀ, ਇੱਕ ਵਾਰੀ ਆ ਕੇ ਤੁਸੀਂ ਮੈਡੀਸਨ ਲੈ ਸਕਦੇ ਹੋ। ਦੂਸਰਾ ਤੁਹਾਨੂੰ ਇੱਕ ਘਰੇਲੂ ਇਲਾਜ ਦੱਸ ਦਿੰਦਾ ਇਸਦਾ। ਜੇਕਰ ਤੁਹਾਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈਗੀ ਹੈ, ਤੁਹਾਨੂੰ ਇਹ ਵਾਲੇ ਜਿਹੜੇ ਮੈਂ ਲੱਛਣ ਦੱਸੇ ਆ ਤੁਹਾਨੂੰ ਆਏ ਹੋਏ ਆ, ਇਸ ਦੇ ਲਈ ਇੱਕ ਤਾਂ ਆਪਣੀ ਜਿਹੜੀ ਖੁਰਾਕ ਹੈ ਤੁਸੀਂ ਉਹ ਵਧੀਆ ਕਰੋ। ਸਭ ਤੋਂ ਪਹਿਲਾਂ ਤਾਂ ਧਿਆਨ ਰੱਖਿਓ ਕਿ ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ, ਤੁਸੀਂ ਚਾਹ ਦੁੱਧ ਨਹੀਂ ਪੀਣਾ। ਚਾਹ ਦੁੱਧ ਇਸ ਦੇ ਵਿੱਚ ਕੀ ਅਸਰ ਕਰਦਾ ਕਿ ਜਿਹੜਾ ਇਨਫੈਕਟਡ ਮਿਲਕ ਹੁੰਦਾ, ਮੰਨ ਲਓ ਕਿਤੋਂ ਤੁਸੀਂ ਅਚਾਰ ਵਾਲਾ ਦੁੱਧ ਲੈ ਲਿਆ ਹੈ ਨਾ, ਫੰਗਸ ਵਾਲਾ, ਜਾਂ ਫਿਰ ਕੋਈ ਇੰਜੈਕਸ਼ਨ ਵਾਲਾ ਤੁਹਾਨੂੰ ਮਿਲਕ ਮਿਲਦਾ ਹੈ, ਉਸ ਦੇ ਵਿੱਚ ਜਿਹੜੇ ਹਾਰਮੋਨਲ ਇੰਜੈਕਸ਼ਨ ਹੁੰਦੇ ਆ, ਜਦੋਂ ਇਹ ਆਪਣੇ ਸਰੀਰ ਦੇ ਅੰਦਰ ਜਾਂਦੇ ਤਾਂ ਇਹ ਬਿਮਾਰੀ ਨੂੰ ਵਧਾਉਂਦੇ ਆ, ਨਾ ਕਿ ਘਟਾਉਂਦੇ ਆ। ਇਹ ਵੀ ਕਾਫੀ ਸਾਰੇ ਇੱਦਾਂ ਦੇ ਕਾਰਨ ਹੁੰਦੇ ਆ ਜਿਨ੍ਹਾਂ ਨਾਲ ਤੁਹਾਡੀ ਖੁਰਾਕ ਜਿਹੜੀ ਹੈਗੀ ਉਹ ਸਹੀ ਹੋਣੀ ਚਾਹੀਦੀ ਹੈ। ਸੋ ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ, ਤੁਸੀਂ ਉਹ ਨਹੀਂ ਲੈਣਾ। ਦੂਸਰਾ ਤਰੀਕਾ ਹੈਗਾ ਕਿ ਤੁਸੀਂ ਇੱਕ ਟੱਬ ਪਾਣੀ ਦਾ ਲੈ ਕੇ ਕੋਸੇ ਪਾਣੀ 'ਚ ਜਾਂ ਫਿਰ ਨੋਰਮਲ ਪਾਣੀ ਦੇ ਵਿੱਚ ਸ਼ਾਮ ਨੂੰ ਪੰਦਰਾਂ ਕੁ ਮਿੰਟ ਤੁਸੀਂ ਉਸ ਦੇ ਵਿੱਚ ਬੈਠ ਜਾਇਆ ਕਰੋ। ਦਿਨ ਦੇ ਵਿੱਚ ਦੋ ਵਾਰੀ ਤੁਸੀਂ ਬੈਠ ਸਕਦੇ ਹੋ। ਤੁਸੀਂ ਤਕਰੀਬਨ ਪੰਜ ਦਿਨ ਦੇ ਵਿੱਚ ਫਰਕ ਮਹਿਸੂਸ ਕਰੋਗੇ ਕਿ ਤੁਹਾਨੂੰ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਬਸ ਨਾਲ ਇਹ ਚੀਜ਼ ਦਾ ਧਿਆਨ ਰੱਖਿਓ ਕਿ ਜਦੋਂ ਤੱਕ ਤੁਸੀਂ ਪ੍ਰੋਪਰ ਤੁਸੀਂ ਠੀਕ ਨਹੀਂ ਹੋ ਜਾਂਦੇ, ਤੁਸੀਂ ਕੋਈ ਵੀ ਜਿੱਦਾਂ ਹਾਰਡ ਸੀਟ ਤੇ ਬੈਠਣਾ ਜਾਂ ਸਾਈਕਲ ਚਲਾਉਣਾ, ਖਾਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਇਹ ਕੰਮ ਤੁਸੀਂ ਬਿਲਕੁਲ ਨਹੀਂ ਕਰਨਾ। ਜੇਕਰ ਫਿਰ ਵੀ ਤੁਹਾਨੂੰ ਇਹ ਸਮੱਸਿਆ ਤੁਹਾਡਾ ਹੱਲ ਨਹੀਂ ਹੁੰਦਾ ਤਾਂ ਤੁਸੀਂ ਸਾਡੇ ਤੋਂ ਸਿਰਫ ਦਸ ਤੋਂ ਪੰਦਰਾਂ ਦਿਨ ਵਾਲੀ ਇਹ ਦਵਾਈ ਲੈ ਸਕਦੇ ਹੋ, ਜਿਸ ਦੇ ਨਾਲ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਬੜੀ ਛੋਟੀ ਜਿਹੀ ਦੋਸਤੋ ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਆਇਆ ਸੀ। ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਤੁਸੀਂ ਵੀਡੀਓ ਸ਼ੇਅਰ ਕਰ ਸਕਦੇ ਹੋ, ਕਿਸੇ ਹੋਰ ਵੀਰ ਭਾਈ ਤੱਕ ਇਹ ਜਾਣਕਾਰੀ ਪਹੁੰਚ ਸਕੇ, ਉਹਨਾਂ ਨੂੰ ਫਾਇਦਾ ਹੋ ਸਕੇ। ਮੈਨੂੰ ਦਿਓ ਜੀ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।